ਗੰਜ ਸ਼ਕਰ, ਸ਼ਹਿਨਸ਼ਾਹ ਪਾਕ ਪਤਨ, ਪੀਰ ਮੁਰਸ਼ਦ ਹਜ਼ਰਤ ਅਲੀ ਅਹਿਮਦ ਸਾਬਿਰ ਕਲੀਅਰੀ, ਪੀਰ ਮੁਰਸ਼ਦ ਹਜ਼ਰਤ ਨਿਜ਼ਾਮੁਦੀਨ ਔਲੀਆ ਮਹਿਬੂਬ ਇਲਾਹੀ, ਆਪ ਸਰਕਾਰਾਂ ਦੇ ਪੀਰ ਬਾਬਾ ਫਰੀਦੁੱਦੀਨ ਗੰਜ ਸ਼ਕਰ। ਜਦੋਂ ਨਾਮ ਸੁਣਿਆ ਨਾ ਬਾਬੇ ਫਰੀਦ ਦਾ ਤੇ ਮੁਸਕਰਾਹਟ ਆ ਗਈ ਚਿਹਰੇ ਤੇ। ਬਾਬਾ ਬਹਾਉਦੀਨ ਕਹਿਣ ਲੱਗੇ, ਜਾ ਪੁੱਤਰਾ ਫੜ ਪਾਣੀ ਦਾ ਲੋਟਾ, ਉਹ ਸਾਹਮਣੇ ਬਾਬਾ ਬੈਠਾ, ਉਹਦਾ ਜਾ ਕੇ ਵਜ਼ੂ ਕਰਾ ਕੇ ਆ। ਕੁੜੀ ਕਹਿੰਦੀ, ਹੋ ਮੈਂ ਤੇਰੀ ਮੁਰੀਦ, ਹੋ ਜਾਵਾਂ ਗੈਰ ਦੇ ਦਰ ਤੇ। ਹੋ ਮੈਂ ਤੇਰੀ ਮੁਰੀਦ, ਜਾਵਾਂ ਗੈਰ ਦੇ ਦਰ ਤੇ। ਇਹ ਗੱਲ ਬਾਬਾ ਮੈਨੂੰ ਬਾਬਾ, ਹੋਵਾਂ ਤੇਰੀ ਤੇ ਭੇਜੀ ਜਾਂਦਾ ਕਿਤੇ ਹੋਰ। ਹਜ਼ਰਤ ਬਹਾਉਦੀਨ ਕਹਿਣ ਲੱਗੇ, ਪੁੱਤਰ ਤੈਨੂੰ ਪਤਾ ਨਹੀਂ ਕੌਣ ਹੈ ਉਹ, ਜਾਂ ਸਾਡਾ ਹੁਕਮ ਹੈ, ਜਾਂ ਚਲੀ ਜਾ ਉਹਦੇ ਕੋਲ, ਉਹਦਾ ਵਜ਼ੂ ਕਰਾ ਕੇ ਆ। ਉਹ ਬੇਟੀ ਚਲੀ ਗਈ। ਬਾਬਾ ਫਰੀਦ ਇੰਜ ਕਰਕੇ ਨਾ ਖੁੰਡਾ ਹੱਥ 'ਚ ਫੜਿਆ ਹੋਇਆ, ਨੀਵੀਂ ਪਾ ਕੇ ਬੈਠੇ ਹੋਏ। ਉਹ ਭਾਗਾਂ ਵਾਲੀ ਬੇਟੀ ਕਿੰਨੀ ਭਾਗਾਂ ਵਾਲੀ ਹੋਣੀ ਹੈ ਜਿਹਨੂੰ ਬਾਬੇ ਫਰੀਦ ਦੇ ਦੀਦਾਰ ਹੋਏ। ਦਾ ਮਸਲਾ ਆ ਗਿਆ। ਜਾਵੇ ਬੰਦਾ ਬਾਬੇ ਫਰੀਦ ਦੇ ਦਰ ਤੇ ਦੋਜ਼ਖੀ ਬਣ ਕੇ ਜਾਵੇ, ਜੰਨਤੀ ਬਣ ਕੇ ਨਾ ਆਵੇ ਤੇ ਫਰੀਦ ਨੂੰ ਫਰੀਦ ਕੌਣ ਆਖੇ? ਹੁਣ ਆ ਗਈ ਸਾਡੇ ਦਰ ਤੇ, ਤੇ ਤੂੰ ਖਾਲੀ ਤੇ ਨਹੀਂ ਜਾ ਸਕਦੀ। ਇਹ ਬੱਚਿਆਂ ਨੂੰ ਚੁੱਪ ਕਰਾਓ ਜ਼ਰਾ। ਹਾਂ, ਇਹਨਾਂ ਦੇ ਦੁਆਲੇ ਹੋ ਸਾਰਿਆਂ ਦੇ।
ਪੂੰਝ ਕੇ ਜਾ ਓਏ, ਇੱਧਰ ਪੂੰਝ ਕੇ, ਪੂੰਝ ਕੇ ਜਾ, ਪੂੰਝ ਕੇ ਜਾ।
ਬਾਬਾ ਕਹਿੰਦੇ ਹੁਣ ਆ ਗਈ ਸਾਡੇ ਦਰ ਤੇ, ਅੱਲਾਹ ਪਾਕ ਰਹਿਮਤ ਕਰੂਗਾ। ਲੈ ਪੁੱਤਰ ਵਜ਼ੂ ਕਰਾ। ਸਾਰੇ ਦਾ ਸਾਰਾ ਪਾਣੀ ਦਾ ਲੋਟਾ ਹੱਥਾਂ ਤੇ ਖਤਮ ਹੋ ਗਿਆ। ਧਿਆਨ ਬਾਬੇ ਫਰੀਦ ਦਾ ਕੁੜੀ ਦੇ ਮੱਥੇ ਤੇ। ਕੁੜੀ ਡਰ ਗਈ, ਆ ਲੈ ਵੀ ਬਾਬਾ ਮੈਨੂੰ ਗਲਤ ਨਿਗਾਹ ਨਾਲ ਦੇਖਦਾ। ਕੁੜੀ ਭੱਜੀ ਭੱਜੀ, ਬਾਬਾ ਉਹ ਬਾਬਾ ਕੋਈ ਵਜ਼ੂ ਨਹੀਂ ਕਰਦਾ, ਸਾਰਾ ਪਾਣੀ ਦਾ ਲੋਟਾ ਹੱਥਾਂ ਤੇ ਖਤਮ ਹੋ ਗਿਆ ਤੇ ਉਹ ਤਾਂ ਮੇਰੇ ਵੱਲ ਹੀ ਵੇਖੀ ਜਾਂਦਾ। ਬਾਬਾ ਬਹਾਉਦੀਨ ਕਹਿਣ ਲੱਗਾ, ਅੱਛਾ ਉਹ ਤੇਰੇ ਵੱਲ ਹੀ ਵੇਖੀ ਜਾਂਦਾ, ਜਾਂ ਫਿਰ ਜੇ ਤੇਰੇ ਵੱਲ ਵੇਖੀ ਜਾਂਦਾ ਨਾ ਤੇ ਇੱਕ ਲੋਟਾ ਹੋਰ ਲੈ ਜਾ। ਪਾਣੀ ਦਾ ਦੂਜਾ ਲੋਟਾ ਚੱਲਿਆ ਹਜ਼ੂਰ, ਉਹ ਵੀ ਬਾਬੇ ਫਰੀਦੁੱਦੀਨ ਗੰਜ ਸ਼ੱਕਰ ਰਹਿਮਤੁੱਲਾਹ ਅਲੈਹ ਸਰਕਾਰ ਦੇ ਹੱਥਾਂ ਤੇ ਖਤਮ ਹੋ ਗਿਆ। ਧਿਆਨ ਬਾਬੇ ਦਾ ਕੁੜੀ ਦੇ ਮੱਥੇ ਤੇ। ਕੁੜੀ ਸੋਚਦੀ ਹੈ ਮੇਰੇ ਵੱਲ ਵੇਖਦਾ, ਉਹ ਤੇਰੇ ਵੱਲ ਨਹੀਂ ਵੇਖਦਾ, ਤੇਰੀ ਤਕਦੀਰ ਵੱਲ ਵੇਖਦਾ।
ਉਹ ਵੀ ਲੋਟਾ ਪਾਣੀ ਦਾ ਖਤਮ। ਕੁੜੀ ਕਹਿੰਦੀ ਲੈ ਵੀ ਹੁਣ ਤੇ ਪੱਕੀ ਗੱਲ ਹੈ, ਬਾਬੇ ਨੇ ਕੋਈ ਵਜ਼ੂ ਨਹੀਂ ਕਰਨਾ, ਪਤਾ ਨਹੀਂ ਕੌਣ ਹੈ, ਕਿੱਥੋਂ ਆਇਆ। ਵਾਪਸ ਆਈ, ਹਜ਼ਰਤ ਬਹਾਉਦੀਨ ਕਹਿਣ ਲੱਗੇ ਇੱਕ ਲੋਟਾ ਹੋਰ ਲੈ ਜਾ। ਲਓ ਜੀ, ਤੀਸਰਾ ਲੋਟਾ ਚੱਲਿਆ ਪਾਣੀ ਦਾ। ਕੁੜੀ ਜਦੋਂ ਲੈ ਕੇ ਪਹੁੰਚੀ, ਉਸ ਤੀਸਰੇ ਲੋਟੇ ਦੇ ਵਿੱਚੋਂ ਅੱਧਾ ਲੋਟਾ ਪਾਣੀ ਦਾ ਖਤਮ ਹੋਇਆ ਤੇ ਬਾਬੇ ਫਰੀਦੁੱਦੀਨ ਗੰਜ ਸ਼ਕਰ ਨੇ ਸ਼ੁਕਰ ਕੀਤਾ ਅੱਲਾ ਦਾ, ਅਲਹਮਦੁਲਿল্ਲਾਹ ਰੱਬੁਲ ਆਲਮੀਨ। ਲੈ ਪੁੱਤ ਤੂੰ ਚਲੀ ਜਾ, ਵਜ਼ੂ ਅਸੀਂ ਆਪੇ ਜਾਨ ਛੁਡਾਈ। ਆਈ ਵਾਪਸ ਆ ਕੇ ਹਜ਼ਰਤ ਬਹਾਉਦੀਨ ਜਦੋਂ ਦੇਖਿਆ ਨਾ ਚਿਹਰੇ ਵੱਲ ਤੇ ਉੱਠ ਕੇ ਖੜੇ ਹੋ ਕੇ ਕਹਿਣ ਲੱਗੇ ਅਲਹਮਦੁਲਿল্ਲਾਹ ਰੱਬੁਲ ਆਲਮੀਨ। ਬਾਬਾ ਇਹੋ ਲਫ਼ਜ਼ ਪੜ੍ਹੇ ਤੇ ਤੁਸੀਂ ਲਫ਼ਜ਼ ਪੜ੍ਹੇ, ਮੈਨੂੰ ਗੱਲ ਤੇ ਦੱਸੋ ਕੀ ਹੈ? ਹਜ਼ਰਤ ਬਹਾਉਦੀਨ ਜ਼ਕਰੀਆ ਮੁਲਤਾਨੀ ਰਹਿਮਤੁੱਲਾਹ ਅਲੈਹ ਕਹਿਣ ਲੱਗੇ ਪੁੱਤਰ ਦੋਜ਼ਖ ਵਾਲੀ ਬਣ ਕੇ ਗਈ ਸੀ ਤੇ ਜੰਨਤ ਵਾਲੀ ਬਣ ਕੇ ਆਈ ਹੈ, ਆ ਜਾ ਮੇਰੇ ਨਾਲ। ਬਾਂਹ ਫੜ ਕੇ ਉਸ ਬੇਟੀ ਦੀ ਬਾਬੇ ਫਰੀਦ ਦੇ ਕੋਲ ਲੈ ਗਏ, ਜਾ ਕੇ ਸਲਾਮ ਪੇਸ਼ ਕੀਤਾ। ਕਹਿਣ ਲੱਗੇ ਫਰੀਦ ਅੱਜ ਤੁਸੀਂ ਪਾਣੀ ਜ਼ਾਇਆ ਕਰ ਦਿੱਤਾ, ਤਿੰਨ ਲੋਟੇ ਲਾ ਦਿੱਤੇ ਵਜ਼ੂ ਕਰਨ ਵਾਸਤੇ। ਅੱਗੋਂ ਬਾਬਾ ਫਰੀਦੁੱਦੀਨ ਕਹਿਣ ਲੱਗੇ, ਕਹਿੰਦੇ ਬਹਾਉਦੀਨ ਵਜ਼ੂ ਤੇ ਅਸੀਂ ਅੱਧੇ ਲੋਟੇ ਨਾਲ ਹੀ ਕਰ ਲਿਆ ਸੀ, ਇਹ ਢਾਈ ਲੋਟੇ ਤਾਂ ਤੇਰੀ ਇਸ ਮੁਰੀਦਣੀ ਨੂੰ ਦੋਜ਼ਖ ਚੋਂ ਖਿੱਚ ਕੇ ਲੈ ਕੇ ਆਉਣ ਲਈ ਲੱਗ ਗਿਆ। ਕੁੜੀ ਦੇ ਗੱਲ ਪੱਲੇ ਪੈ ਗਈ, ਹਜ਼ੂਰ ਕਿ ਕੌਣ ਹੈ? ਬਾਬਾ ਫਰੀਦ ਹੈ। ਪੈਰਾਂ 'ਚ ਗਿਰ ਕੇ ਸਲਾਮ ਪੇਸ਼ ਕਰਦੀ ਹੈ ਔਰ ਕੀ ਕਹਿੰਦੀ ਹੈ? ਲਜਪਾਲ ਮੇਰਾ ਮੁਰਸ਼ਦ, ਲਜਪਾਲ ਮੇਰਾ ਮੁਰਸ਼ਦ, ਉਹ ਲਜ ਮੇਰੀ ਪਾਲ ਰਿਹਾ। ਲਜਪਾਲ ਮੇਰਾ ਮੁਰਸ਼ਦ, ਲਜ ਮੇਰੀ ਪਾਲ ਰਿਹਾ। ਹਰ ਮੁਸ਼ਕਿਲ ਸਿਰ ਉਤੋਂ
ਹਰ ਮੁਸ਼ਕਿਲ ਸਿਰ ਉਤੋਂ, ਹਰ ਮੁਸ਼ਕਿਲ ਸਿਰ ਉਤੋਂ,
ਓ ਮੇਰਾ ਖਵਾਜਾ ਟਾਲ ਰਿਹਾ।
ਹਰ ਮੁਸ਼ਕਿਲ ਸਿਰ ਉਤੋਂ ਮੇਰਾ ਖਵਾਜਾ ਟਾਲ
ਹਰ ਮੁਸ਼ਕਿਲ ਸਿਰ ਉਤੋਂ ਇਸ ਕਾਮਿਲ ਮੁਰਸ਼ਦ ਦੀ ਸੋਹਬਤ ਦਾ ਨਤੀਜਾ ਹੈ।
ਮੁਰਸ਼ਦ ਦੀ ਸੋਹਬਤ ਦਾ ਨਤੀਜਾ ਏ।
ਹਾਂ, ਇਹ ਕਾਮਿਲ ਮੁਰਸ਼ਦ ਦੀ
ਸੋਹਬਤ ਦਾ ਨਤੀਜਾ ਏ। ਕਾਮਿਲ ਮੁਰਸ਼ਦ ਦੀ ਸੋਹਬਤ ਦਾ ਨਤੀਜਾ ਏ।
ਨਾ ਗੈਰ ਦਲੀਲਾਂ ਵੇ,
ਨਾ ਗੈਰ ਦਲੀਲਾਂ ਵੇ,
ਨਾ ਕੋਈ ਗੈਰ ਖਿਆਲ ਰਿਹਾ।
ਗੈਰ ਦਲੀਲਾਂ ਵੇ, ਨਾ ਗੈਰ ਖਿਆਲ ਰਿਹਾ।
ਉਹ ਦਿਨ ਹਸ਼ਰ ਤੇ ਟੁੱਟ ਜਾਣੇ, ਦੁਨੀਆ ਦੇ ਸਭ ਰਿਸ਼ਤੇ। ਦਿਨ ਹਸ਼ਰ ਤੇ ਟੁੱਟ ਜਾਣੇ ਦੁਨੀਆ ਦੇ ਸਭ ਰਿਸ਼ਤੇ, ਕੰਮ ਆਉਣਾ ਮੁਰਸ਼ਦ ਨੇ। ਉਹ ਜਦ ਕੋਈ ਨਾ ਨਾਲ ਰਿਹਾ। ਲਜਪਾਲ ਮੇਰਾ ਮੁਰਸ਼ਦ, ਲੱਜ ਮੇਰੀ ਪਾਲ ਰਿਹਾ। ਓ ਤਾੜੀਆਂ ਤਾੜੀਆਂ। ਅਗਲਾ ਹੁਕਮ ਆਪਣੀ ਮਰਜ਼ੀ ਨਾਲ ਸੁਣਾਵਾਂ।
ਇਸ ਵਾਰ ਬਾਬੇ ਮਹਾਰਾਜ ਸ਼ਾਹ ਜੀ ਦਾ ਮੇਲਾ ਕਿਹਨਾਂ ਕਿਹਨਾਂ ਨੇ ਵੇਖਿਆ? ਨਕੋਦਰ ਵਾਲਾ ਕਿੰਨੇ ਕਿਹਨਾਂ ਨੇ ਵੇਖਿਆ? ਉਹਦੀ ਮੋਹਰ ਲੱਗੀ। ਰਾਂਝਾ ਜੱਟ ਇਸ਼ਕ ਦਾ ਸਤਾਇਆ ਬਾਬੇ ਗੋਰਖਨਾਥ ਦੇ ਟਿੱਲੇ ਤੇ ਚਲਾ ਗਿਆ। ਨਾਥਾਂ ਦਾ ਨਾਥ ਬਾਬਾ ਗੋਰਖਨਾਥ। ਜਾ ਕੇ ਰਾਂਝਾ ਕਹਿੰਦਾ, ਬਾਬਾ ਮੈਂ ਸੁਣਿਆ, ਓ ਬਾਬਾ ਮੈਂ ਸੁਣਿਆ ਤੂੰ ਜੋਗ ਦਿੰਨਾ, ਜੋਗ ਦਿੰਨਾ ਤੋੜ ਰੋਗ ਦਿੰਨਾ।
ਮੈਂ ਸੁਣਿਆ,
ਓ ਬਾਬਾ ਮੈਂ ਸੁਣਿਆ
ਮੈਂ ਸੁਣਿਆ ਬਾਬਾ ਤੂੰ ਜੋਗ ਦੇਣਾ, ਜੋਗ ਦੇਣਾ ਤੇ ਤੋੜ
ਰੋਗ ਦਿੰਨਾ। ਜੋਗ ਸਮਝਦੇ ਆ? ਜੋਗ ਕੀ ਹੁੰਦਾ ਹੈ? ਜੋਗ ਉਹ ਹੈ ਜਿਹੜਾ ਦੁਨੀਆ ਨਾਲ ਤੋੜ ਕੇ ਤੇ ਆਪਣੇ ਨਾਲ ਜੋੜ ਲਵੇ। ਜਿਹੜਾ ਯਾਰ ਨਾਲ ਜੋੜਦੇ ਉਹਨੂੰ ਜੋਗ ਕਹਿੰਦੇ। ਬਾਬਾ ਮੈਂ ਸੁਣਿਆ ਤੂੰ ਜੋਗ ਦਿੰਦਾ, ਜੋਗ ਦਿੰਦਾ ਤੇ ਤੋੜ ਰੋਗ ਦਿੰਦਾ, ਦਿਲ ਦੇ ਕਰ ਤੂੰ ਦੂਰ ਸੋਗ ਦਿੰਦਾ। ਮੈਂ ਸੁਣਿਆ ਬਾਬਾ ਤੂੰ ਜੋਗ ਦਿੰਦਾ। ਬਾਬਾ ਗੋਰਖਨਾਥ ਕਹਿੰਦਾ ਇੱਥੇ 10-10 ਸਾਲਾਂ ਦੇ ਤਪੱਸਿਆ ਕਰਨ ਲੱਗੇ ਹੋਏ ਨੇ ਤਪਸਵੀ ਹੈ। ਕੋਈ ਲੱਕੜੀਆਂ ਢੋਂਦਾ ਹੈ, ਕੋਈ ਪਾਣੀ ਦੀ ਸੇਵਾ ਕਰਦਾ ਹੈ, ਕੋਈ ਲੰਗਰ ਦੀ ਸੇਵਾ ਕਰਦਾ, ਤੇ ਹਾਲੇ ਤੱਕ ਰਾਂਝਾ ਪਤਾ ਕੀ ਕਹਿੰਦਾ? ਕਹਿੰਦਾ ਬਾਬਾ ਮੈਨੂੰ ਨਾ ਥੋੜੀ ਜਿਹੀ ਕਾਹਲੀ ਹੈ। ਬਾਬਾ ਗੋਰਖਨਾਥ ਕਹਿੰਦਾ ਤੈਨੂੰ ਕਾਹਦੀ ਕਾਹਲੀ ਹੈ? ਕਹਿੰਦਾ ਬਾਬਾ ਮੇਰੀ ਨਾ ਹੀਰ ਰੁੱਸ ਗਈ। ਆਏ ਓ ਬਾਬਾ ਮੇਰੀ ਹੀਰ ਰੁੱਸ ਗਈ, ਤੇ ਮੈਂ ਜੋਗ ਤੇ ਜਾ ਕੇ ਮਨਾਵਾਂ। ਓ ਬਾਬਾ ਮੇਰੀ ਹੀਰ ਰੁੱਸ ਗਈ।
ਬਾਬਾ ਮੇਰੀ ਹੀਰ ਰੁੱਸ ਗਈ।
ਦੇ ਮੈਂ ਜੋਗ ਤੇ ਮੈਂ ਜਾ ਕੇ ਮਨਾਵਾਂ, ਓ ਬਾਬਾ ਮੇਰੀ ਹੀਰ ਰੁੱਸ ਗਈ। ਬਾਬਾ ਗੋਰਖਨਾਥ ਕਹਿੰਦਾ ਇਸ਼ਕ ਦਾ ਮਾਰਿਆ ਲੱਗਦਾ, ਚੱਲ ਆ ਜਾ, ਪਤਾ ਨਹੀਂ ਰੱਬ ਕਿਹੜੇ ਰੰਗਾਂ ਚ ਰਾਜ਼ੀ, ਆ ਜਾ ਤੈਨੂੰ ਜੋਗ ਦਈਏ। ਰਾਂਝਾ ਜੱਟ ਪਹਿਲੇ ਦਿਨ ਗਿਆ ਤੇ ਪਹਿਲੇ ਦਿਨ ਹੀ ਕੰਨ ਪਾੜ ਤੇ ਬਾਬੇ ਨੇ। ਕੰਨ ਪਾੜੇ ਤੇ ਮੁੰਦਰਾਂ ਪਾ ਦਿੱਤੀਆਂ, ਕੁੰਡਲ ਪਾਏ ਤੇ ਲੈ ਤੈਨੂੰ ਜੋਗੀ ਬਣਾ ਦਿੱਤਾ, ਜਾ ਚਲਾ ਜਾ ਲੱਭ ਲੈ ਆਪਣੀ ਹੀਰ। ਹੀਰ ਹੀਰ ਪੁਕਾਰਦਾ ਰਾਂਝਾ ਹੀਰ ਦੇ ਪਿੰਡ ਆ ਗਿਆ। ਪਿੰਡ ਆ ਕੇ ਕੀ ਵੇਖਦਾ? ਇੱਕ ਉਜੜਿਆ ਹੋਇਆ ਬਾਗ ਹੈ, ਸੁੱਕਿਆ ਹੋਇਆ ਬਾਗ ਹੈ, ਉਹਦੇ ਵਿੱਚ ਰਾਂਝੇ ਜੱਟ ਨੇ ਸਾਧ ਬਣ ਕੇ ਡੇਰੇ ਲਾ ਲਏ। ਪਾਣੀ ਲੱਭਦਾ, ਪਾਣੀ ਭਰਦਾ, ਚੂੜੀ ਚੂੜੀ ਪਾਣੀ ਦੀ ਉਹਨਾਂ ਬੂਟਿਆਂ ਦੇ ਵਿੱਚ ਪਾਉਂਦਾ ਜਾਂਦਾ। ਸਵੇਰੇ ਹੋਰ, ਦੁਪਹਿਰੇ ਹੋਰ, ਸ਼ਾਮ ਨੂੰ ਹੋਰ, ਅੱਜ ਹੋਰ, ਕੱਲ੍ਹ ਨੂੰ ਹੋਰ, ਪਰਸੋਂ ਨੂੰ ਹੋਰ, ਕਰਦੇ ਕਰਾਉਂਦੇ ਬਾਗ ਹਰਾ ਹੋ ਗਿਆ। ਜਦੋਂ ਬਾਗ ਹਰਾ ਹੋ ਗਿਆ ਤੇ ਬਾਗ ਦੇ ਵਿੱਚ ਚਹਿਲ ਪਹਿਲ ਹੋ ਗਈ। ਬਾਗ 'ਚ ਚਿੜੀਆਂ ਬੋਲਣ ਲੱਗ ਗਈਆਂ, ਬਾਗ ਦੇ ਵਿੱਚ ਕੋਇਲਾਂ ਕੂਕਣ ਲੱਗ ਗਈਆਂ, ਬਾਗ ਦੇ ਵਿੱਚ ਮੋਰ ਪੈਲਾਂ ਪਾਉਣ ਲੱਗ ਗਏ, ਬਾਗ ਦੇ ਵਿੱਚ ਮੋਰਨੀਆਂ ਬੋਲਣ ਲੱਗ ਗਈਆਂ, ਬਾਗ ਦੇ ਵਿੱਚ ਲੋਕਾਂ ਦਾ ਆਉਣਾ ਜਾਣਾ ਹੋਇਆ। ਇੱਕ ਦਿਨ ਸੈਤੀ ਹੀਰ ਦੀ ਨਨਾਣ ਲੈ ਕੇ ਆਪਣੀਆਂ ਸਖੀਆਂ ਸਹੇਲੀਆਂ ਨੂੰ ਬਾਗ 'ਚ ਪਹੁੰਚੀ, ਦੇਖਦੀ ਹੈ ਕਿ ਬਾਗ ਕਿਹਨੇ ਹਰਾ ਕੀਤਾ। ਥੋੜਾ ਹੋਰ ਅੰਦਰ ਗਈ, ਕੀ ਵੇਖਦੀ ਹੈ? ਇੱਕ ਸਾਧ ਬੈਠਾ ਹੈ, ਧਿਆਨ ਲਾਈ। ਇੱਕ ਸਾਧ ਬੈਠਾ ਧਿਆਨ ਲਾਈ। ਜਦੋਂ ਸੈਤੀ ਦੀ ਨਜ਼ਰ ਰਾਂਝੇ ਦੇ ਚਿਹਰੇ ਤੇ ਪਈ ਤੇ ਹੱਕੀ ਬੱਕੀ ਰਹਿ ਗਈ। ਹੁਸਨ ਜੱਟ ਦੇ ਚਾਰੋਂ ਤਰਫ ਖੇਲਦਾ ਫਿਰਦਾ। ਸੈਤੀ ਕਹਿੰਦੀ ਹੈ, ਐ ਮੈਨੂੰ ਕੋਈ ਸਾਧ ਨਹੀਂ ਲੱਗਦਾ, ਇਹ ਤੇ ਮੈਨੂੰ ਹੀਰ ਦਾ ਮਾਰਿਆ ਰਾਂਝਾ ਲੱਗਦਾ, ਇਹ ਤੇ ਹੀਰ ਵਾਲਾ ਰਾਂਝਾ ਲੱਗਦਾ। ਭੱਜੀ ਭੱਜੀ ਵਾਪਸ ਆਈ, ਆ ਕੇ ਕਹਿਣ ਲੱਗੀ, ਨੀ ਹੀਰੇ, ਜਿਹਨੂੰ ਰੋਜ਼ ਤਿਲਾਵਤ ਵਾਂਗੂ ਯਾਦ ਕਰਦੀ ਹੈ, ਜਿਹਨੂੰ ਰੋਜ਼ ਪੁਕਾਰਦੀ ਹੈ, ਜਿਹਦਾ ਵਿਰਦ ਪਕਾਉਂਦੀ ਹੈ, ਉਹ ਤੇ ਬਾਗ। ਸੈਤੀ ਹੀਰ ਨੂੰ ਗੱਲ ਆਖੇ ਨਾਲ ਪ੍ਰੇਮ ਦੇ, ਅੱਜ ਨੀ ਭਾਦੋ ਨੀ ਅਸੀਂ ਜੋਗੀ ਵੇਖ ਕੇ ਆਈਆਂ, ਵਿੱਚ ਉਹ ਬਾਗਾਂ ਦੇ ਅੰਬਾਂ ਦੀ ਛਾਵੇਂ ਬੈਠਾ ਨੀ, ਉਹਨੇ ਮਿੱਠੀਆਂ ਮਿੱਠੀਆਂ ਵੰਝਲੀਆਂ ਵਜਾਈਆਂ।
ਵਿੱਚ ਤਾਂ ਬਾਗਾਂ ਦੇ ਅੰਬਾਂ ਦੀ ਛਾਵੇਂ ਬੈਠਾ ਨੀ, ਉਹਨੇ ਮਿੱਠੀਆਂ ਨੀ ਮਿੱਠੀਆਂ,
ਉਹਨੇ ਮਿੱਠੀਆਂ ਮਿੱਠੀਆਂ ਵੰਝਲੀਆਂ। ਮੱਥਾ ਜੋਗੀ ਦਾ ਨੀ ਸੂਰਜ ਵਾਂਗੂ ਦਮਕਦਾ, ਮੱਥਾ ਜੋਗੀ ਦਾ ਨੀ ਸੂਰਜ ਵਾਂਗੂ ਦਮਕਦਾ, ਉਹਦੀਆਂ ਅੱਖੀਆਂ ਭਾਬੋ ਜਿਉਂ ਚੰਦਰਮਾ ਨੇ ਲਾਈਆਂ। ਭਾਬੋ ਤੇਰੇ ਰੂਪ ਦੇ ਨਾਲੋਂ ਪੈਰ ਚੰਗੇਰੇ ਜੋਗੀ ਦੇ, ਨੀ ਤੇਰੇ ਰੂਪ ਦੇ ਨਾਲੋਂ ਪੈਰ ਚੰਗੇਰੇ ਜੋਗੀ ਦੇ। ਕਾਹਨੂੰ ਕਰਦੀ ਭਾਬੋ ਰੂਪ ਦੀਆਂ ਵਡਿਆਈਆਂ, ਖੂਹ ਤੇ ਖੜੀਆਂ ਕੁੜੀਆਂ ਲੁੱਟੀਆਂ ਉਸ ਫਕੀਰ ਨੇ, ਸੁੱਤੇ ਸੁੱਕੇ ਪੱਤੇ ਵਾਂਗੂ ਫਿਰਦੀਆਂ ਨੇ ਕੁਮਲਾਈਆਂ।
ਸੁੱਕੇ ਪੱਤੇ ਵਾਂਗੂ, ਸੁੱਕੇ ਪੱਤੇ ਵਾਂਗੂ ਫਿਰਦੀਆਂ ਨੇ ਕੁਮਲਾਈਆਂ।
ਹੀਰ ਫੇਰ ਨਹੀਂ ਮੰਨਦੀ। ਸੈਤੀ ਕਹਿੰਦੀ, ਲਾ ਕੇ ਇਸ਼ਕ ਕੁਲੈਣਾ ਬਰਬਾਦ ਹੋ ਗਿਆ, ਲਾ ਕੇ ਇਸ਼ਕ ਕੁਲੈਣਾ ਬਰਬਾਦ ਹੋ ਗਿਆ। ਨੀ ਹੀਰੇ, ਨੀ ਹੀਰੇ, ਨੀ ਹੀਰੇ, ਨੀ ਹੀਰੇ, ਤੇਰੇ ਇਸ਼ਕ ਦਾ ਸਤਾਇਆ ਜੱਟ ਸਾਧ ਹੋ ਗਿਆ। ਲਾ ਕੇ ਇਸ਼ਕ ਕੁਲੈਣਾ, ਇਸ਼ਕ ਕੁਲੈਣਾ, ਲਾ ਕੇ ਇਸ਼ਕ ਕੁਲੈਣਾ, ਤੇਰੇ ਇਸ਼ਕ ਦਾ ਸਤਾਇਆ ਜੱਟ। ਲਾ ਕੇ ਇਸ਼ਕ ਕੁਲੈਣਾ ਬਰਬਾਦ ਹੋ ਗਿਆ,
ਇਸ਼ਕ ਲੈਣਾ ਬਰਬਾਦ ਹੋ ਗਿਆ, ਇਸ਼ਕ ਲੈਣਾ ਬਰਬਾਦ ਹੋ ਗਿਆ, ਇਸ਼ਕ ਲੈਣਾ ਬਰਬਾਦ ਹੋ ਗਿਆ।
ਲਾ ਇਸ਼ਕ ਗੁਨਾਹ ਬਰਬਾਦ ਹੋ ਗਿਆ, ਇਸ਼ਕ ਗੁਨਾਹ ਬਰਬਾਦ ਹੋ ਗਿਆ। ਹੀਰੇ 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 ਹੀਰੇ, ਤੇਰੇ ਇਸ਼ਕ ਦਾ ਸਤਾਇਆ ਜੱਟ ਸਾਧ ਹੋ ਗਿਆ। ਤੇਰੇ ਇਸ਼ਕ ਦਾ ਸਤਾਇਆ ਜੱਟ ਸਾਧ ਹੋ ਗਿਆ। ਹਾਂ, ਪਾਈਆਂ ਮੁੰਦਰਾਂ ਤੇ ਕੰਨ ਲੈ ਜੀ। ਹੀਰੇ ਦਾ ਜੋਗੀ ਹੋ ਗਿਆ। ਹੀਰੇ ਨੀ ਰਾਂਝਾ ਜੋਗੀ ਹੋ ਗਿਆ। ਸਾਰੇ ਜੱਗ ਵਾਲੀ ਵੇਖ ਕੇ ਆਖੀ, ਸਾਰੇ ਜੱਗ ਵਾਲੀ ਵੇਖ ਕੇ ਆਖੀ, ਹੀਰੇ ਨੀ ਰਾਂਝਾ ਜੋਗੀ ਹੋ ਗਿਆ। ਹੀਰੇ ਨੀ ਰਾਂਝਾ ਜੋਗੀ ਹੋ ਗਿਆ। ਧੀਦੋ ਰਾਂਝਾ ਕਹਿੰਦੇ ਉਹਨੂੰ ਗੋਰਖਨਾਥ ਦਾ ਚੇਲਾ, ਧੀਦੋ ਰਾਂਝਾ ਕਹਿੰਦੇ ਉਹਨੂੰ ਗੋਰਖਨਾਥ ਦਾ ਚੇਲਾ। ਹੀਰੇ ਹੀਰੇ ਕਹਿੰਦਾ ਫਿਰਦਾ ਛੱਡ ਕੇ ਜੱਗ ਝਮੇਲਾ। ਧੀਦੋ ਰਾਂਝਾ ਕੰਨ ਪਾੜ ਕੇ, ਜੋਗੀ ਨਾਥ ਹੋ ਗਿਆ, ਜੋਗੀ ਨਾਥ ਹੋ ਗਿਆ। ਤੇਰੇ ਇਸ਼ਕ ਦਾ ਸਤਾਇਆ ਜੱਟ ਸਾਧ ਹੋ ਗਿਆ। ਤੇਰੇ ਇਸ਼ਕ ਦਾ ਸਤਾਇਆ ਜੱਟ ਸਾਧ ਹੋ ਗਿਆ। ਸਾਧ ਹੋ ਗਿਆ। ਜਿਸ ਵੰਜਲੀ ਦੇ, ਜਿਸ ਵੰਜਲੀ ਦੇ ਸੁਰ ਦੀ ਹੀਰੇ ਤੂੰ ਹੈ ਮਸਤ ਦੀਵਾਨੀ। ਜਿਸ ਵੰਜਲੀ ਦੇ ਸੁਰ ਨੂੰ ਸੁਣ ਕੇ ਦੁਨੀਆ ਲੱਗਦੀ ਫਾਨੀ। ਵੰਜਲੀ ਦਾ ਸੁਰ ਨੀ ਅਨਹਦ ਨਾਦ ਹੋ ਗਿਆ। ਹੀਰੇ ਹੀਰੇ, ਤੇਰੇ ਇਸ਼ਕ ਦਾ ਸਤਾਇਆ ਜੱਟ ਸਾਧ ਹੋ ਗਿਆ। ਸਾਧ ਹੋ ਗਿਆ ਤੇਰੇ
ਇਸ਼ਕ ਦਾ ਸਤਾਇਆ ਜੱਟ
।
ਜੱਟ ਸਾਧ ਹੋ ਗਿਆ। ਨਾ ਗਾਵੇ।